ਗੁਰਦੁਆਰਾ ਮੰਜੀ ਸਾਹਿਬ ਆਲਮਗੀਰ। ਕਿੱਥੋਂ ਆਏ ਹੋ ਭਾਈ ਸਾਹਿਬ ਤੁਸੀਂ? ਆ ਪੰਡਤ ਹੋ? ਆ ਪੰਡਤ ਨੇ ਮੰਦਿਰ ਦੇ ਵਿੱਚ ਤੇ ਆ ਵੀ ਪ੍ਰਵਾਸੀ ਨੇ, ਯੂਪੀ ਤੋਂ, ਬਿਹਾਰ ਤੋਂ? ਇਹ ਬਿਹਾਰ ਤੋਂ ਨੇ ਜੀ, ਇਹ ਪੰਡਤ ਨੇ। ਤੁਹਾਡੇ ਕੋਲ ਕੀ ਆ, ਦਿਖਾਓ। ਚੈੱਕ।
निकालो, कहाँ है? अरे, जो अभी निकाला है, जर्दा बीड़ी कहाँ है?
ਆ ਇੱਧਰ
ਆ ਕੈਮਰਾ ਕੋਲੇ ਕਰਿਓ ਜੀ। ਆ ਜਰਦਾ ਇਹਦੇ ਕੋਲ ਆ, ਤੂੰ ਦਿਖਾ ਕੀ ਆ ਤੇਰੇ ਕੋਲ? ਆ ਮੰਦਿਰ ਦੇ ਵਿੱਚ ਪੰਡਤ ਨੇ, ਦੇਖ ਲਓ ਜੀ, ਇਹ ਮੰਦਿਰ ਦੇ ਵਿੱਚ ਪੰਡਤ ਨੇ, ਮੰਦਿਰ ਦੇ ਵਿੱਚ ਪੂਜਾ ਪਾਠ ਕਰਦੇ ਨੇ। ਆ ਇਹਨਾਂ ਦਾ ਹਾਲ ਆ, ਇਹ ਸਾਡੇ ਗੁਰੂ ਘਰ ਦੇ ਵਿੱਚ ਆ ਜਰਦੇ ਲੈ ਕੇ ਆਉਂਦੇ ਨੇ। ਹੁਣ ਦੱਸੋ ਇਹਨਾਂ ਦਾ ਅਸੀਂ ਕੀ ਕਰੀਏ? ਸਾਨੂੰ ਇੱਥੇ ਲੋਕ ਆ ਕੇ ਕਹਿੰਦੇ ਨੇ ਤੁਸੀਂ ਗਲਤ ਕਰਦੇ ਹੋ, ਮਾਰਦੇ ਹੋ, ਕੁੱਟਦੇ ਹੋ। ਹੁਣ ਇਹਨਾਂ ਨੂੰ ਕੀ ਕਰੀਏ, ਦੱਸੋ ਅਸੀਂ? ਬਾਈ ਜੀ, ਦੱਸੋ ਹੁਣ।
ਸਿੱਖ ਭਾਈ ਜਿਹੜੇ ਜਿਨ੍ਹਾਂ ਨੇ ਪੱਗਾਂ ਸਿਰ ਚ ਫਸਾਈਆਂ, ਉਹ ਵੀ ਸਾਡੇ ਖਿਲਾਫ ਹੋ
ਇੱਥੇ ਆ ਕੇ ਸਾਨੂੰ ਸਾਡੀ
ਭਈਆ ਦੀ ਸਪੋਰਟ ਲੈਂਦੇ ਆ ਜੀ।
हाँ जी।
ਆ ਮੰਦਿਰ ਦੇ ਵਿੱਚ ਪਾਠ ਕਰ ਰਿਹਾ, ਪੂਜਾ।
नहीं यार, ये तुम्हारा ही है, वो बता तो रहे हैं।
ਤੁਸੀਂ मंदिर में पूजा करता है?
हाँ, वहाँ।
ਆ ਮੰਦਿਰ 'ਚ ਪੂਜਾ ਕਰਦਾ ਤੇ ਤੰਬਾਕੂ
ਓ ਵਾਹਿਗੁਰੂ ਜੀ ਕਾ
ਬਾਬਾ ਜੀ, ਆ ਮੰਦਿਰ 'ਚ ਪੂਜਾ ਕਰਦਾ, ਦੇਖ ਲਓ।
कोई हाथ मत लगाओ हमारा।
जर्दा लेके आता था, मंदिर
ਇਹ ਇਹਨਾਂ ਦੇ ਬੁਰੇ ਹਾਲ ਨੇ ਇਹਨਾਂ ਦੇ।
यहाँ लेके कोई आया था, सरदार खाता।
ਅਸੀਂ ਗੁਰੂ ਘਰ ਦੀਆਂ ਕਮੇਟੀਆਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਇਹਨਾਂ ਤੇ ਐਕਸ਼ਨ ਲਿਆ ਜਾਵੇ, ਵੀ ਇਹ ਸਿੰਘ ਬਰਦਾਸ਼ਤ ਨਹੀਂ ਕਰਨਗੇ ਇਹ ਚੀਜ਼ਾਂ ਨੂੰ। ਇਹ ਦਿਨ ਬਰ ਦਿਨ ਬਹੁਤ ਜ਼ਿਆਦਾ ਹੋ ਰਿਹਾ ਜਰਦਾ ਬੀੜੀਆਂ ਦਾ। ਇਹਨਾਂ ਦੀਆਂ ਜਨਾਨੀਆਂ ਵੀ ਲੈ ਕੇ ਆਉਂਦੀਆਂ ਨੇ, ਅਸੀਂ 20 ਵਾਰ ਫੜੀਆਂ ਨੇ।
वो बताएंगे, हम नहीं कुछ कहेंगे, वो बताएंगे खुद।
गलत करता है।
ਇਹ ਕਰਨ ਕੀ ਆਏ ਗੁਰੂ ਘਰ?
ये पाप भी चढ़ता है इस पे, पाप भी चढ़ता है।
ਜਰਦਾ ਲੈ ਕੇ।